ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਜ਼ਿਆਦਾ ਨੀਂਦ ਇਸ ਜਨਰੇਸ਼ਨ ਦੀ ਉਡਾਈ ਹੋਈ ਹੈ ਇਹਨਾਂ ਮੀਡੀਆ ਰਿਪੋਰਟਸ ਨੇ, ਜਿਹਦੇ ਵਿੱਚ ਇਹ ਸਾਹਮਣੇ ਆਇਆ ਕਿ ਜੈਨ ਜ਼ੀ, ਯਾਨੀ ਕਿ ਜੀ ਈ ਐਨ ਜ਼ੈਡ ਜਨਰੇਸ਼ਨ ਹੈ ਜਿਹੜੀ ਜਿਹੜੀ ਕਿ ਉੱਨੀ ਸੌ ਨੱਬੇ ਦੇ ਲਾਸਟ ਦੇ ਵਿੱਚ ਤੇ ਦੂਜੇ ਪਾਸੇ ਦੋ ਹਜ਼ਾਰ ਦੇ ਆਸ-ਪਾਸ ਦੀ ਜਿਹੜੀ ਜਨਰੇਸ਼ਨ ਆ, ਇਸ ਨੂੰ ਲੈ ਕੇ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਸ ਜਨਰੇਸ਼ਨ ਨੂੰ ਜਾਂ ਤਾਂ ਕੰਪਨੀਆਂ ਨੌਕਰੀ ਤੇ ਰੱਖ ਨਹੀਂ ਰਹੀਆਂ, ਜਿਹੜੀਆਂ ਨੇ ਰੱਖਿਆ ਹੋਇਆ ਉਹ ਇਹਨੂੰ ਹਟਾ ਰਹੇ ਨੇ। ਹੁਣ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਕਈ ਤਰ੍ਹਾਂ ਦੇ ਫੈਕਟਸ ਨੇ ਉਹ ਦਿੱਤੇ ਹੋਏ ਨੇ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਫੈਕਟਸ ਦਿੱਤਾ ਹੋਇਆ ਕਿ ਇਹ ਲੋਕ ਬਾਕੀਆਂ ਦੇ ਨਾਲ ਘੁਲ ਮਿਲ ਕੇ ਕੰਮ ਨਹੀਂ ਕਰ ਪਾਉਂਦੇ ਹੈਗੇ, ਇਹਨਾਂ ਦਾ ਐਟੀਟਿਊਡ ਬੜਾ ਵੱਖਰਾ ਹੈਗਾ, ਇਹਨਾਂ ਦੇ ਵਿੱਚ ਉਹ ਸਕਿੱਲਸ ਨਹੀਂ ਹੈਗੇ ਜਿਹੜੀਆਂ ਕਿ ਇੱਦੋਂ ਦੀਆਂ ਪਹਿਲਾਂ ਜਨਰੇਸ਼ਨ ਦੇ ਜਾਂ ਫਿਰ ਇਸ ਤੋਂ ਬਾਅਦ ਵਾਲੀਆਂ ਜਿਹੜੀਆਂ ਅੱਗੇ ਇਨ ਫਿਊਚਰ ਤਿਆਰ ਹੋਣਗੀਆਂ, ਉਹ ਜਨਰੇਸ਼ਨਸ ਨੇ ਜਿਹੜੀਆਂ ਆਖਰਕਾਰ ਗੁਣ ਆਪਣੇ 'ਚ ਰੱਖਦੀਆਂ ਨੇ। ਇਸ ਕਰਕੇ ਹਰ ਇੱਕ ਜਗ੍ਹਾ 'ਤੇ ਤੁਸੀਂ ਪੋਸਟਾਂ ਪੜ੍ਹ ਰਹੇ ਹੋਵੋਗੇ ਕਿ ਹਰ ਇੱਕ ਜਗ੍ਹਾ 'ਤੇ ਉੱਤੇ ਜੈਨ ਜ਼ੀ ਜਨਰੇਸ਼ਨ ਨੂੰ ਨੌਕਰੀ ਦੇ ਵਿੱਚ ਦਿੱਕਤਾਂ ਆ ਸਕਦੀਆਂ ਨੇ, ਜਾਂ ਫਿਰ ਜਿਹੜਾ ਇਹ ਸਰਵੇ ਆਇਆ ਕੰਸਲਟੈਂਟ ਅਤੇ ਐਜੂਕੇਸ਼ਨ ਕੰਪਨੀ ਦੇ ਵੱਲੋਂ ਕਰਵਾਇਆ ਗਿਆ, ਕੈਰੀਅਰ ਕੰਸਲਟੇਸ਼ਨ ਕੰਪਨੀ ਦੇ ਵੱਲੋਂ ਕਰਵਾਇਆ ਗਿਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੇ ਜ਼ਿਆਦਾਤਰ ਮੈਨੇਜਰਸ ਨੇਗੇ ਉਹ ਆਪਣੀ ਕੰਪਨੀਆਂ ਦੇ ਵਿੱਚ ਜਾਂ ਤਾਂ ਇਸ ਜਨਰੇਸ਼ਨ ਨੂੰ ਹਟਾ ਰਹੇ ਨੇ ਜਾਂ ਫਿਰ ਜੁਆਇਨ ਨਹੀਂ ਕਰਾ ਰਹੇ ਹੈਗੇ। ਪਰ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਕਈ ਫੈਕਟਸ ਨੂੰ ਜਦੋਂ ਅਸੀਂ ਤਲਾਸ਼ਦੇ ਹਾਂ ਸੋਸ਼ਲ ਮੀਡੀਆ 'ਤੇ, ਬੜੇ ਦਿਲਚਸਪ ਕਿੱਸੇ ਕਈ ਵਾਰ ਸਾਹਮਣੇ ਆਉਂਦੇ ਨੇ। ਹੁਣ ਇਹਨਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਦੋਂ ਤੁਸੀਂ ਐਨ ਡੀ ਟੀ ਵੀ ਦੀ ਰਿਪੋਰਟ ਪੜ੍ਹੋਗੇ, ਉਹਦੇ ਵਿੱਚ ਇਹਦਾ ਇੱਕ ਦੂਸਰਾ ਪੱਖ ਵੀ ਦਿੱਤਾ ਹੋਇਆ। ਉਸ ਪੱਖ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਸਾਫ਼ ਤੌਰ 'ਤੇ ਇਹ ਦਰਸਾਇਆ ਹੋਇਆ ਕਿ ਜਿਹੜੀ ਜੈਨ ਜ਼ੀ ਜਨਰੇਸ਼ਨ ਆ ਗਈ, ਜੇ ਹੁਣ ਦੇ ਲਿਹਾਜ਼ੇ ਦੇ ਨਾਲ ਦੇਖਿਆ ਜਾਵੇ ਤਾਂ ਉਹ ਬਿਲਕੁਲ ਸਹੀ ਹੈ ਕਿ ਇਹ ਨੌਕਰੀ ਕਰਨ ਦੀ ਜਗ੍ਹਾ ਦੇ ਉੱਤੇ ਖੁਦ ਬਿਜ਼ਨਸ ਕਰਨ ਦੇ ਲਈ ਜ਼ਿਆਦਾ ਉਤਾਵਲੀ ਹੈ, ਕਿਉਂਕਿ ਇਸ ਜਨਰੇਸ਼ਨ ਦਾ ਜਿਹੜਾ ਜਨਮ ਹੋਇਆ ਉਹ ਟੋਟਲੀ ਡਿਜੀਟਲਾਈਜੇਸ਼ਨ ਦੇ ਵਿੱਚ ਹੋਇਆ ਅਤੇ ਉਸ ਸਮੇਂ ਦੇ ਦੌਰਾਨ ਡਿਜੀਟਲ ਜਿਹੜੇ ਤਾਂ ਢੰਗ ਤਰੀਕੇ ਨੇ ਉਹ ਅੱਗੇ ਪ੍ਰਫੁੱਲਤ ਹੋ ਚੁੱਕੇ ਸੀ, ਅਤੇ ਅੱਜ ਜਿਸ ਪੜਾਅ 'ਤੇ ਇਹ ਖੜ੍ਹੇ ਨੇਗੇ ਤਾਂ ਇਹ ਖੁਦ ਦਾ ਬਿਜ਼ਨਸ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਜਿਹਦੇ ਵਿੱਚੋਂ ਇਹਨਾਂ ਨੇ ਜੇ ਡਾਟਿਆਂ ਦੀ ਤੁਸੀਂ ਗੱਲ ਕਰੋ ਤਾਂ ਇਹਦੇ ਵਿੱਚ ਇਹ ਵੀ ਕਿਹਾ ਵੀ ਨੌ ਨੌ ਦੇ ਵਿੱਚੋਂ ਪੰਜ ਨੇ ਨੌਕਰੀ ਨੂੰ ਖੁਦ ਜਵਾਬ ਦਿੱਤਾ ਅਤੇ ਛਿਹੱਤਰ ਪਰਸੈਂਟ ਜਿਹੜੇ ਨੇ ਉਹਨਾਂ ਦਾ ਖੁਦ ਟਾਰਗੇਟ ਖੁਦ ਬੌਸ ਬਣਨ ਦਾ ਸੀਗਾ, ਨਾ ਕਿ ਕਿਸੇ ਦੇ ਨੀਚੇ ਨੌਕਰੀ ਕਰਨ ਦਾ। ਹੁਣ ਤੁਸੀਂ ਇਹ ਦੇਖੋ ਕਿ ਇਹ ਫੈਕਟਸ ਨੂੰ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਮੀਡੀਆ ਦੇ ਵਿੱਚ ਘੁਮਾਇਆ ਗਿਆ। ਜ਼ਿਆਦਾਤਰ ਤੁਹਾਨੂੰ ਜਦੋਂ ਸਰਚ ਕਰੋਗੇ ਤਾਂ ਇਹੀ ਚੀਜ਼ ਸਾਹਮਣੇ ਆਏਗੀ ਤੇ ਇੰਸਟਾਗ੍ਰਾਮ ਦੀਆਂ ਰੀਲਾਂ ਵੀ ਤੁਹਾਨੂੰ ਬਥੇਰੀਆਂ ਦਿਖਣਗੀਆਂ ਜਿਹੜੀ ਜੈਨ ਜ਼ੀ ਜਨਰੇਸ਼ਨ ਦੇ ਬਿਲਕੁਲ ਐਂਟੀ ਹੈਗਾ। ਪਰ ਇਹਦਾ ਦੂਸਰਾ ਪੱਖ ਇਹ ਵੀ ਹੈ ਕਿ ਆਖਰਕਾਰ ਇਹਨਾਂ ਦਾ ਜਿਹੜਾ ਇਹ ਸਕਿੱਲ ਹੈ ਉਹ ਸ਼ਾਇਦ ਨਹੀਂ ਦੱਸਿਆ ਗਿਆ। ਹੁਣ ਦੋਨੇ ਪੜਾਵਾਂ ਨੂੰ ਜਦੋਂ ਦੇਖ ਕੇ ਤੁਸੀਂ ਦੇਖੋਗੇ ਤਾਂ ਉਹਦੇ ਵਿੱਚ ਇਹ ਵੀ ਹੈ ਕਿ ਜਿਹੜੀ ਐਨ ਡੀ ਟੀ ਵੀ ਨੇ ਰਿਪੋਰਟ ਕੀਤਾ ਹੈਗਾ ਕਿ ਸਟੈਂਡਰਡ ਸਟੈਂਡਰਡ ਯੂਕੇ ਦੇ ਵੱਲੋਂ ਜਿਹੜੀ ਰਿਸਰਚ ਕੀਤੀ ਗਈ ਆ, ਉਹਦੇ ਵਿੱਚ ਜਨਰੇਸ਼ਨ ਜ਼ੈਡ ਨੇ ਤਿੰਨ ਚੌਥਾਈ ਲੋਕ ਆਪਦਾ ਖੁਦ ਦਾ ਮਾਲਿਕ ਬਣਨਾ ਚਾਹੁੰਦੇ ਸੀਗੇ ਤੇ ਆਪਣੇ ਰਹਿੰਦੇ ਕੈਰੀਅਰ ਦੇ ਵਿੱਚ ਨੌ ਤੋਂ ਪੰਜ ਨੇ ਨੌਕਰੀ ਨੂੰ ਛੱਡ ਕੇ ਆਪਦੇ ਮਾਲਿਕ ਬਣਨ ਦਾ ਰਸਤਾ ਚੁਣਿਆ। ਫਿਰ ਸਤੱਤਰ ਪਰਸੈਂਟ ਲੋਕ ਅਜਿਹੇ ਨੇ ਜਿਨ੍ਹਾਂ ਨੇ ਸਫਲ ਆਪਦਾ ਬਿਜ਼ਨਸ ਸ਼ੁਰੂ ਕਰ ਵੀ ਲਿਆ ਹੈਗਾ। ਉਹਦੇ ਨਾਲ ਹੀ ਜੇ ਕਿਹਾ ਜਾਵੇ ਉਨਤਾਲੀ ਪਰਸੈਂਟ ਲੋਕ ਅਜਿਹੇ ਨੇ ਜਿਹੜੇ ਸਮਾਰਟਫੋਨ ਦੇ ਜ਼ਰੀਏ ਆਪਦਾ ਬਿਜ਼ਨਸ ਅੱਗੇ ਵਧਾਉਣ ਦੇ ਜਗ੍ਹਾ ਸਮਰਥਨ ਕਰਦੇ ਨੇ, ਜਿਵੇਂ ਅਸੀਂ ਬਲੌਗਰਸ ਵਗੈਰਾ ਜਾਂ ਹੋਰ ਇਸ ਤਰ੍ਹਾਂ ਦੀਆਂ ਦੇਖਦੇ ਆਂਗੇ। ਹੁਣ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਵੇਂ ਇਹ ਉੱਨੀ ਸੌ ਨੱਬੇ ਤੋਂ ਬਾਅਦ ਦੀ ਜਿਹੜੀ ਜਨਰੇਸ਼ਨ ਹੈ ਤੇ ਦੋ ਹਜ਼ਾਰ ਦੇ ਆਸ-ਪਾਸ ਦੀ, ਯਾਨੀ ਕਿ ਦੋ ਹਜ਼ਾਰ ਦੋ ਤਿੰਨ ਦੀ, ਤੇ ਉੱਨੀ ਸੌ ਨੱਬੇ ਤੋਂ ਬਾਅਦ ਦਾ ਜਿਹੜਾ ਦਹਾਕਾ ਲਿਖਿਆ ਹੋਇਆ ਜ਼ਿਆਦਾਤਰ ਉਹ ਉੱਨੀ ਸੌ ਸਤਾਨਵੇਂ, ਉੱਨੀ ਸੌ ਅਠਾਨਵੇਂ, ਨੜਿਨਵੇਂ ਇਸ ਤਰ੍ਹਾਂ ਦੇ ਨਾਲ ਜਿਹੜਾ ਦਿਖਾਇਆ ਹੋਇਆ, ਜਿਹੜਾ ਉੱਨੀ ਸੌ ਨੱਬੇ ਦਾ ਲਾਸਟ ਕਿਹਾ ਜਾਂਦਾ। ਪਰ ਗੱਲ ਇਹ ਹੈ ਵੀ ਇਸ ਜਨਰੇਸ਼ਨ ਨੇ ਇੱਕ ਚੀਜ਼ ਤਾਂ ਕਿਹਾ ਜਾ ਸਕਦਾ ਹੈ, ਜੇਕਰ ਐਨ ਡੀ ਟੀ ਵੀ ਦੀ ਰਿਪੋਰਟ ਨੂੰ ਸਹੀ ਮੰਨੀਏ, ਕਿ ਬਿਲਕੁਲ ਠੀਕ ਹੈ, ਨੌਕਰ ਲੱਗਣ ਦੀ ਜਗ੍ਹਾ ਦੇ ਉੱਤੇ ਖੁਦ ਦਾ ਬਿਜ਼ਨਸ ਤੋਰਨਾ ਇੱਕ ਜ਼ਿਆਦਾ ਸਮਝਦਾਰੀ ਵਾਲਾ ਕੰਮ ਹੈ, ਕਿਉਂਕਿ ਜਦੋਂ ਤੁਸੀਂ ਆਪਦਾ ਫਿਊਚਰ ਤੁਸੀਂ ਦੇਖੋ, ਜੇ ਜਿਹੜਾ ਵੀ ਬੰਦਾ ਨੌਕਰੀ ਕਰਦਾ, ਚਾਹੇ ਉਹ ਛੋਟੀ ਪੋਸਟ ਆ ਚਾਹੇ ਵੱਡੀ ਹੈਗੀ, ਉਹ ਆਪਦੀ ਪੀੜ੍ਹੀ ਨੂੰ ਜਦੋਂ ਅੱਗੇ ਵਧਾਉਂਦਾ, ਨੌ ਜਿਹੜਾ ਨੌਕਰੀ ਪੇਸ਼ਾ ਹੈ, ਬਹੁਤ ਘੱਟ ਚਾਂਸਿਸ ਹੁੰਦੇ ਨੇ ਕਿ ਉਹਦੀ ਅਗਲੀ ਪੀੜ੍ਹੀ ਖੁਦ ਬੌਸ ਬਣਨਾ ਚਾਹੁੰਦੀ ਹੋਵੇ ਜਾਂ ਆਪਦਾ ਕੋਈ ਬਿਜ਼ਨਸ ਸ਼ੁਰੂ ਕਰੇ। ਜ਼ਿਆਦਾਤਰ ਜਿਹੜੀ ਅੱਗੇ ਵਧਦੀ ਪੀੜ੍ਹੀ ਹੈਗੀ ਆ, ਉਹ ਜਾਂ ਤਾਂ ਅੱਗੇ ਆਪਦੀ ਨੌਕਰ ਪੈਦਾ ਕਰਦੀ ਹੈ ਜਾਂ ਯਾਨੀ ਕਿ ਉਹਨਾਂ ਦੀ ਫੈਮਿਲੀ ਵੀ ਅੱਗੇ ਤੋਂ ਅੱਗੇ ਹੀ ਸੋਚਦੀ ਹੈ ਵੀ ਉਹਨਾਂ ਨੇ ਨੌਕਰੀ ਕਰਨੀ ਹੈ। ਦੂਜੇ ਪਾਸੇ ਜਦੋਂ ਇਹ ਗੱਲ ਕਰਦੇ ਆ ਕਿ ਜਿਹੜੇ ਲੋਕ ਖੁਦ ਆਪਣਾ ਬਿਜ਼ਨਸ ਚਲਾਉਂਦੇ ਨੇ, ਉਹ ਜ਼ਿਆਦਾਤਰ ਅੱਗੇ ਆਪਦੇ ਮਾਲਕ ਪੈਦਾ ਕਰਦੇ ਨੇ, ਕਿਉਂਕਿ ਉਹ ਜਿਹੜਾ ਫੈਮਿਲੀ ਟੂ ਦੇਖਿਆ ਜਾਵੇ ਪੂਰੀ ਫੈਮਿਲੀ, ਪੀੜ੍ਹੀ ਟੂ ਪੀੜ੍ਹੀ ਬਿਜ਼ਨਸ ਸ਼ਿਫਟ ਹੁੰਦਾ ਹੈ, ਉਹਦੇ ਵਿੱਚ ਸਾਈ ਸਿੱਧ ਆਉਂਦਾ। ਪਰ ਜੈਨ ਜ਼ੀ ਦੇ ਜਿਹੜੇ ਨਤੀਜੇ ਨੇ ਉਹ ਇੱਕ ਵਾਰੀ ਹਿਲਾਉਂਦੇ ਜ਼ਰੂਰ ਨੇ, ਜਦੋਂ ਤੁਸੀਂ ਇਕੱਲੇ ਸੋਸ਼ਲ ਮੀਡੀਆ ਦੇ ਕੁਝ ਕੁ ਰੀਲਸ ਦੇ ਉੱਤੇ, ਫੈਕਟਸ ਦੇ ਉੱਤੇ ਯਕੀਨ ਕਰ ਲਓਗੇ।